ਵੀਨਾ ਵਰਮਾ ਜੀ ਦੀ ਕਹਾਣੀ ਦੁਜੀ ਨਾ ਤੀਜੀ ਦਾ ਅਗਲਾ ਭਾਗ। ਐਵੇਂ ਕੁੜੀਆਂ ਲੈ ਆਈ ਦੀਆਂ ਨੇ ਇੰਡੀਆ ਤੋਂ, ਮੁੰਡੇ ਪਸੰਦ ਤਾਂ ਕਰਦੇ ਨਹੀਂ। ਕਿੱਥੋਂ ਸਿਰ 'ਚ ਸੁਆਹ ਪਾ ਲਈ, ਨਾ ਕੰਮ ਦੀ ਨਾ ਕਾਰ ਦੀ। ਮੈਨੂੰ ਕੀ ਪਤਾ ਸੀ ਮੇਰੇ ਪੁੱਤ ਦੇ ਭਾਗ ਐਨੇ ਮਾੜੇ ਨੇ। ਵਾਪਸ ਭੇਜ ਦੇ ਇਹਨੂੰ, ਮੈਨੂੰ ਨਹੀਂ ਚਾਹੀਦੀ ਇਹ ਔਰਤ। ਪ੍ਰਦੀਪ ਕਈ ਵਾਰ ਮਾਂ ਨੂੰ ਗੁੱਸੇ 'ਚ ਟੁੱਟ ਕੇ ਪੈਂਦਾ, ਵਾਪਸ ਕਿੱਥੇ ਭੇਜ ਦਿਆਂ, ਵਿਆਹ ਕੇ ਲਿਆਂਦੀ ਐ। ਮਾਂ ਪਛਤਾਵਾ ਕਰਦੀ, ਤੂੰ ਹੀ ਰੱਖ ਫਿਰ। ਆਖ ਕੇ ਉਹ ਗੁੱਸੇ 'ਚ ਉੱਠ ਕੇ ਚਲਾ ਜਾਂਦਾ। ਮੈਂ ਇੰਡੀਆ ਮਾਂ ਨੂੰ ਚਿੱਠੀ ਲਿਖੀ ਤੇ ਆਪਣੀ ਕਹਾਣੀ ਸੁਣਾਈ ਕਿ ਅਗਲੇ ਮੈਨੂੰ ਪਸੰਦ ਨਹੀਂ ਕਰਦੇ, ਮੈਂ ਵਾਪਸ ਆ ਜਾਵਾਂ। ਅਗਲੇ ਹਫ਼ਤੇ ਮਾਂ ਦੀ ਚਿੱਠੀ ਆ ਗਈ, ਧੀਏ, ਧੀਆਂ ਆਪਣੇ ਘਰਾਂ 'ਚ ਹੀ ਚੰਗੀਆਂ ਲੱਗਦੀਆਂ ਨੇ। ਸੀਤਾ ਨੇ ਰਾਮ ਨਾਲ ਕਿੰਨੇ ਦੁੱਖ ਕੱਟੇ ਪਰ ਸਾਥ ਨਹੀਂ ਛੱਡਿਆ। ਦ੍ਰੋਪਦੀ ਸਾਰੀ ਉਮਰ ਵਣਾਂ 'ਚ ਫਿਰਦੀ ਰਹੀ। ਔਰਤ ਦਾ ਤਾਂ ਜਨਮ ਹੀ ਦੁੱਖ ਸਹਿਣ ਲਈ ਬਣਿਆ। ਆਪਣੇ ਘਰ 'ਚ ਰਹਿ ਕੇ ਆਪਣੇ ਮਾਲਕਾਂ ਦਾ ਮਨ ਜਿੱਤ, ਰੱਬ ਤੇਰੀ ਤਪੱਸਿਆ ਨੂੰ ਸਫਲ ਕਰੇ। ਅਸੀਂ ਤਾਂ ਮਸਾਂ ਵਿਆਹੀ ਸੀ, ਹੁਣ ਜੇ ਘਰ ਆ ਕੇ ਬਹਿ ਗਈ ਤਾਂ ਲੋਕ ਮੂੰਹ 'ਚ ਗੂੰ ਦੇਣਗੇ, ਦੂਜੀਆਂ ਵਿਆਹੁਣੀਆਂ ਔਖੀਆਂ ਹੋ ਜਾਣਗੀਆਂ। ਸਬਰ ਸੰਤੋਖ ਨਾਲ ਟਾਈਮ ਕੱਢ। ਚਿੱਠੀ ਪੜ੍ਹ ਕੇ ਮੈਂ ਰੋ ਪਈ। ਕਿਹੋ ਜਿਹੀ ਤਕਦੀਰ ਸੀ ਮੇਰੀ, ਜਿਨ੍ਹਾਂ ਨੇ ਵਿਆਹ ਕੇ ਲਿਆਂਦੀ ਸੀ ਉਹ ਰੱਖਦੇ ਨਹੀਂ ਸੀ ਤੇ ਪਿੱਛੇ ਕੋਈ ਝੱਲਦਾ ਨਹੀਂ ਸੀ। ਕਿੱਥੇ ਜਾਵਾਂ, ਕੋਈ ਖੂਹ ਖਾਤਾ ਗੰਦਾ ਕਰ ਦੇਵਾਂ ਜਾਂ ਅੱਗ ਲਾ ਕੇ ਸੜ ਮਰਾਂ। ਮੈਂ ਕਿਸੇ ਨਾਲ ਗੱਲ ਕਰਨ ਜੋਗੀ ਵੀ ਨਹੀਂ ਸੀ। ਸਾਰੇ ਘਰ ਦੇ ਅੰਦਰੋਂ ਇੱਕ ਸੀ। ਸੱਸ ਪ੍ਰਦੀਪ ਨੂੰ ਸਿਖਾ ਦਿੰਦੀ ਕਿ ਅਸੀਂ ਨਹੀਂ ਇਹ ਰੱਖਣੀ, ਕਿ ਐਵੇਂ ਹੀ ਗਲ ਪੈ ਗਈ, ਪਿੱਛੋਂ ਲਾਹੁਣੀ ਔਖੀ ਹੋ ਗਈ ਹੈ। ਤੇ ਨਣਦਾਂ ਮੂੰਹ 'ਤੇ ਭਾਬੀ ਭਾਬੀ ਕਰਦੀਆਂ, ਪਿੱਛੋਂ ਮਾਂ ਦੀਆਂ ਹੋ ਜਾਂਦੀਆਂ। ਮੇਰੀ ਸੱਸ ਗੁਰਦੁਆਰੇ 'ਚ ਪਾਠ ਕਰਨ ਜਾਂਦੀ ਹੁੰਦੀ ਸੀ। ਸਵੇਰੇ ਸ਼ਾਮ ਪਾਠ ਕਰਦੀ ਤੇ ਘਰ ਆ ਕੇ ਉਹ ਤਾਲਕਾਂ ਦਾ ਰੂਪ ਧਾਰਨ ਕਰ ਲੈਂਦੀ। ਇੱਕ ਦਿਨ ਮੈਂ ਗੁਰਦੁਆਰੇ 'ਚ ਮੱਥਾ ਟੇਕਣ ਗਈ ਤਾਂ ਉੱਥੇ ਕੰਧ 'ਤੇ ਮਸ਼ੀਨਿਸਟ ਬੀਬੀਆਂ ਦੀ ਲੋੜ ਦਾ ਇਸ਼ਤਿਹਾਰ ਲੱਗਾ ਸੀ। ਮੈਂ ਐਡਰੈਸ ਪੜ੍ਹ ਕੇ ਉੱਥੇ ਚਲੀ ਗਈ। ਸਿਲਾਈ ਕਢਾਈ ਦਾ ਕੋਰਸ ਮੈਂ ਕੀਤਾ ਹੋਇਆ ਸੀ। ਬਿਜਲੀ ਵਾਲੀ ਮਸ਼ੀਨ ਮੈਨੂੰ ਇੱਕ ਦੋ ਵਾਰੀ ਕਾਮੇ ਨੇ ਚਲਾਉਣੀ ਸਿਖਾਈ ਤੇ ਤੀਜੀ ਵਾਰੀ ਮੈਂ ਮਸ਼ੀਨ ਚੱਕਰ ਵਾਂਗ ਘੁਮਾ ਦਿੱਤੀ। ਸ਼ਾਮ ਤੱਕ ਮੈਂ ਪੂਰੀ ਸਪੀਡ ਨਾਲ ਮਸ਼ੀਨ ਚਲਾ ਕੇ ਜੀਨਾਂ ਸੀ ਰਹੀ ਸੀ। ਗਮਨੇ ਨੇ ਦੇਖਿਆ ਤਾਂ ਹੈਰਾਨ ਰਹਿ ਗਿਆ। ਹੈਂ, ਐਨੀ ਸਫਾਈ, ਮਜਾਲ ਐ ਧਾਗਾ ਕਿਤੋਂ ਇੱਧਰ ਉੱਧਰ ਹੋਇਆ ਹੋਵੇ। ਉਹਨੇ ਮੈਨੂੰ ਸ਼ਾਬਾਸ਼ ਦਿੱਤੀ। ਮੈਂ ਘਰ ਆ ਕੇ ਸਭ ਨੂੰ ਵਾਰੋ-ਵਾਰੀ ਦੱਸਿਆ ਕਿ ਮੈਨੂੰ ਕੰਮ ਮਿਲ ਗਿਆ, ਪਰ ਕਿਸੇ ਨੇ ਵੀ ਮੇਰੀ ਗੱਲ ਨੂੰ ਨਾ ਗੌਲਿਆ, ਜਿਵੇਂ ਮੈਂ ਕੋਈ ਫਜ਼ੂਲ ਜਿਹੀ ਗੱਲ ਕੀਤੀ ਹੋਵੇ। ਹਫ਼ਤਾ ਗੁਜ਼ਰ ਗਿਆ। ਮੇਰੇ ਗੋਰੇ ਗਮਨੇ ਨੇ 150 ਪੌਂਡ ਕੱਟ ਕਟਾ ਕੇ ਮੇਰੇ ਹੱਥ ਵਿੱਚ ਰੱਖ ਦਿੱਤੇ। ਮੈਨੂੰ ਯਕੀਨ ਨਾ ਆਇਆ। ਤਨਖਾਹ ਫੜਨ ਲੱਗੀ ਤਾਂ ਖੁਸ਼ੀ 'ਚ ਮੇਰਾ ਰੋਣਾ ਨਿਕਲ ਗਿਆ। ਐਨੇ ਪੈਸੇ! ਮੇਰਾ ਪਰਸ ਨੋਟਾਂ ਨਾਲ ਭਰ ਗਿਆ। ਕੰਮ ਤੋਂ ਸਿੱਧੀ ਗੁਰਦੁਆਰੇ ਗਈ, ਮੱਥਾ ਟੇਕਿਆ, ਹੇ ਮਾਲਕ, ਤੇਰੇ ਦਰਬਾਰ ਤੋਂ ਹੁਕਮ ਹੋਇਆ ਤਾਂ ਮੈਨੂੰ ਕੰਮ ਮਿਲਿਆ। ਘਰ ਆ ਕੇ ਮੈਂ ਤਨਖਾਹ ਸੱਸ ਦੇ ਮੂਹਰੇ ਰੱਖ ਦਿੱਤੀ। ਉਹਨੂੰ ਸੱਚ ਨਾ ਆਇਆ। ਕਿੰਨੇ ਪੈਸੇ ਮਿਲੇ ਸੀ? ਉਹਨੇ ਪੁੱਛਿਆ। 150 ਪੌਂਡ ਕੱਟ ਕਟਾ ਕੇ ਮਿਲਣਗੇ ਬੀਜੀ। ਗੋਰਾ ਕਹਿੰਦਾ, ਮੇਰੇ ਹੱਥ 'ਚ ਬਹੁਤ ਸਫਾਈ ਹੈ, ਜੇ ਓਵਰਟਾਈਮ ਲਗਾਏਂਗੀ ਤਾਂ 200 ਤੱਕ ਮਿਲ ਜਾਣਗੇ।
ਮੈਂ ਕਾਹਲੀ-ਕਾਹਲੀ ਦੱਸਿਆ, "ਇਹ ਤਾਂ 145 ਨੇ, ਬਾਕੀ 5 ਪੌਂਡ ਕਿੱਥੇ ਗਏ?" ਉਹ ਨੋਟ ਗਿਣਦੀ ਹੋਈ ਬੋਲੀ, "ਬੀਜੀ, 5 ਪੌਂਡ ਮੈਂ ਗੁਰਦੁਆਰੇ 'ਚ ਬਾਬਾ ਜੀ ਅੱਗੇ ਚੜ੍ਹਾ ਦਿੱਤੇ। ਮੇਰੀ ਪਹਿਲੀ ਕਮਾਈ ਸੀ। ਮੈਂ ਸੋਚਿਆ ਸੀ ਸੱਸ ਗੁਰਦੁਆਰੇ ਦਾ ਨਾਂ ਸੁਣ ਕੇ ਖੁਸ਼ ਹੋ ਜਾਏਗੀ।" ਪਹਿਲਾਂ ਹੀ ਗੁਰਦੁਆਰੇ ਜਾਣ ਦੀ ਕਿਹੜੀ ਕਾਹਲ ਪੈ ਗਈ ਸੀ? ਪੈਨੀ ਸ਼ਿਲਿੰਗ ਚੜ੍ਹਾਈਦਾ ਹੁੰਦਾ ਗੁਰਦੁਆਰੇ 'ਚ। ਪੌਂਡ ਨਹੀਂ। ਅੱਗੇ ਤੋਂ ਪੇ ਪਾਕੇਟ ਸਿੱਧਾ ਘਰ ਲੈ ਕੇ ਆਇਆ ਕਰ, ਰਾਹ 'ਚ ਨਹੀਂ ਲਿਫ਼ਾਫ਼ਾ ਖੋਲ੍ਹਣਾ। ਆਖ ਕੇ ਉਹਨੇ ਪੈਸੇ ਆਪਣੇ ਪਰਸ 'ਚ ਪਾ ਲਏ। ਨਾਲੇ ਜਿੰਨਾ ਵੀ ਓਵਰਟਾਈਮ ਮਿਲੇ, ਕਰ ਲਈਂ। ਵਿਹਲੀ ਬੈਠੀ ਵੱਧਦੀ ਨਹੀਂ। ਬਥੇਰਾ ਆਰਾਮ ਕਰ ਲਿਆ। ਆਖ ਕੇ ਉਹ ਆਪਣੇ ਕਮਰੇ 'ਚ ਬੈੱਡ 'ਤੇ ਜਾ ਪਈ। ਮੈਨੂੰ ਕੰਮ ਲੱਭ ਗਿਆ, ਜਿਵੇਂ ਰੱਬ ਨੇ ਮੈਨੂੰ ਡੁੱਬਦੀ ਨੂੰ ਆਸਰਾ ਦਿੱਤਾ ਸੀ। ਪੈਸਾ ਔਰਤ ਦਾ ਦੂਸਰਾ ਖਸਮ ਹੈ। ਇਸ ਖਸਮ ਨੇ ਉਸ ਘਰ 'ਚ ਮੇਰੀ ਕਦਰ ਪਵਾ ਦਿੱਤੀ, ਜਿੱਥੇ ਮੇਰੇ ਨਾਲ ਜਾਨਵਰਾਂ ਤੋਂ ਵੀ ਵੱਧ ਬੁਰਾ ਸਲੂਕ ਹੁੰਦਾ ਸੀ। ਵਰਨਾ ਜਿਨ੍ਹਾਂ ਔਰਤਾਂ ਦੇ ਆਦਮੀ ਕਦਰ ਨਹੀਂ ਕਰਦੇ, ਸਾਰਾ ਸਮਾਜ ਹੀ ਉਹਨਾਂ ਨੂੰ ਟਿੱਚ ਸਮਝਦਾ ਏ। ਕੀ ਘਰ-ਬਾਰ ਤੇ ਕੀ ਦੁਨੀਆ, ਸਭ ਲਈ ਉਹ ਫਜ਼ੂਲ ਔਰਤਾਂ ਹੁੰਦੀਆਂ ਨੇ। ਘਰਾਂ 'ਚ ਜਿਹੜੀਆਂ ਰਹੀ ਤਾਂ ਜਾਂਦੀਆਂ ਨੇ, ਢੀਠ ਬਣ ਕੇ ਜਾਂ ਬੇਸ਼ਰਮ ਬਣ ਕੇ, ਜਾਂ ਕਹਿ ਲਓ ਆਪਣਾ ਹੱਕ ਸਮਝ ਕੇ, ਪਰ ਜਿਊਣ ਦਾ ਹੱਜ ਕੋਈ ਨਹੀਂ ਹੁੰਦਾ। ਹਾਂ, ਜੇ ਆਦਮੀ ਕਦਰ ਕਰਨ ਵਾਲਾ ਹੋਵੇ ਤਾਂ ਕੀ ਅੰਨ੍ਹੀ ਤੇ ਕੀ ਕਾਣੀ, ਸਭ ਰਾਣੀਆਂ ਹੁੰਦੀਆਂ ਨੇ। ਮੈਂ ਦੇਖਦੀ ਹੁੰਦੀ ਸੀ ਫੈਕਟਰੀ 'ਚ ਮੇਰੇ ਨਾਲੋਂ ਕਿਤੇ ਵੱਧ ਬਦਸੂਰਤ ਤੇ ਕਾਲੀਆਂ-ਪੀਲੀਆਂ ਔਰਤਾਂ ਦੇ ਆਦਮੀ ਉਹਨਾਂ ਦੇ ਕਦਮਾਂ ਵਿੱਚ ਵਿਛ-ਵਿਛ ਜਾਂਦੇ ਤੇ ਉਹ ਟਕੇ-ਟਕੇ ਦੀਆਂ ਗੱਲਾਂ ਮਾਰਦੀਆਂ। ਮੇਰਾ ਆਦਮੀ, ਇਹ ਸਾਡੇ ਬੱਚੇ ਤੇ ਮੈਂ ਜਿਵੇਂ ਗੂੰਗੀ ਜਿਹੀ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ। ਕਹਿਣ ਨੂੰ ਮੇਰੇ ਕੋਲ ਕੁਝ ਨਹੀਂ ਸੀ। ਉਹਨਾਂ ਸਾਰੀਆਂ ਤੋਂ ਸੋਹਣੀ ਸੀ ਮੈਂ। ਰੰਗ-ਰੂਪ ਰੱਬ ਨੇ ਰੱਜ ਕੇ ਦਿੱਤਾ ਸੀ, ਪਰ ਪਤੀ ਨੂੰ ਪਸੰਦ ਨਹੀਂ ਸੀ। ਇਸ ਲਈ ਮੇਰਾ ਕੋਈ ਮੁੱਲ ਨਹੀਂ ਸੀ। ਐਵੇਂ ਸਿਰ ਝੁਕਾਈ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ। ਜਿਹੜੀਆਂ ਔਰਤਾਂ ਘਰੋਂ ਦੁਖੀ ਹੁੰਦੀਆਂ ਨੇ, ਜਿਵੇਂ ਬਾਹਰ ਵਾਲਿਆਂ ਨੂੰ ਵੀ ਉਹਨਾਂ ਨੂੰ ਦੁਖੀ ਕਰਕੇ ਇੱਕ ਅਜੀਬ ਜਿਹਾ ਸੁੱਖ ਮਿਲਦਾ ਏ। ਮੇਰੇ ਕੰਮ 'ਤੇ ਕਈ ਮਰਦ ਮੈਨੂੰ ਪੁੱਠੇ-ਸਿੱਧੇ ਇਸ਼ਾਰੇ ਕਰਦੇ, ਮੇਰੇ ਦੁੱਖ ਹਰਨ ਦੇ ਮੰਤਰ ਦੱਸਦੇ, ਪਰ ਮੈਂ ਚੁੱਪਚਾਪ ਘਰ ਆ ਜਾਂਦੀ। ਡਰਦੀ ਸੀ ਕਿਤੇ ਘਰਦਿਆਂ ਨੇ ਕਿਸੇ ਨਾਲ ਬੋਲਦੀ ਨੂੰ ਦੇਖ ਲਿਆ ਤਾਂ ਇਹ ਨੌਕਰੀ ਵੀ ਜਾਂਦੀ ਲੱਗੂਗੀ। ਮੇਰੀ ਸੱਸ ਇੰਡੀਆ ਗਈ ਹੋਈ ਸੀ। ਇੱਕ ਦਿਨ ਰਾਤ ਨੂੰ ਪ੍ਰਦੀਪ ਘਰ ਆਇਆ। ਮੈਂ ਚੁੱਪਚਾਪ ਉਹਨੂੰ ਰੋਟੀ ਬਣਾ ਕੇ ਖਿਲਾ ਦਿੱਤੀ। ਅੱਜ ਉਹ ਨੀਚੇ ਫਰੰਟ ਰੂਮ 'ਚ ਜਾਣ ਦੀ ਬਜਾਏ ਸਿੱਧਾ ਮੇਰੇ ਕਮਰੇ 'ਚ ਚਲਾ ਗਿਆ। ਮੈਨੂੰ ਹੈਰਾਨੀ ਹੋਈ, "ਕੀ ਗੱਲ ਐ ਜੀ?" ਮੈਂ ਡਰ ਕੇ ਪੁੱਛਿਆ। "ਕੋਈ ਗੱਲ ਨਹੀਂ," ਆਖ ਕੇ ਉਹਨੇ ਆਪਣੀਆਂ ਬਾਹਾਂ ਮੇਰੇ ਗਲ 'ਚ ਪਾ ਤੀਆਂ। ਮੈਨੂੰ ਇਤਬਾਰ ਨਾ ਆਇਆ। ਲੱਗਿਆ ਜਿਵੇਂ ਹਵਾ 'ਚ ਉੱਡ ਰਹੀ ਹੋਵਾਂ। ਮੈਂ ਸ਼ਰਮ ਦੇ ਮਾਰੇ ਅੱਖਾਂ ਝੁਕਾ ਲਈਆਂ। "ਮੇਰੇ ਵੱਲ ਵੇਖ ਮਿੰਦੋ।" ਉਹਦੇ ਸਾਹ ਮੇਰੇ ਮੱਥੇ ਨਾਲ ਟਕਰਾਏ। ਜੀ, ਮੇਰਾ ਦਿਲ ਧੜਕ ਰਿਹਾ ਸੀ।
ਕਿੰਨੀ ਸੋਹਣੀ ਕੁੜੀ ਐਂ ਤੂੰ।" ਉਹਨੇ ਮੇਰੇ ਬੁੱਲ੍ਹ ਚੁੰਮੇ। "ਕਿਉਂ ਝੂਠ ਬੋਲਦੇ ਓ?" ਮੈਥੋਂ ਖੁਸ਼ੀ 'ਚ ਗੱਲ ਨਹੀਂ ਹੋ ਰਹੀ ਸੀ। ਸਾਹ ਚੜ੍ਹ ਗਿਆ ਸੀ ਮੇਰਾ, ਜਿਵੇਂ ਕੋਈ ਪਹਾੜ ਚੜ੍ਹ ਕੇ ਆਈ ਹੋਵਾਂ। ਉਸ ਰਾਤ ਪਹਿਲੀ ਵਾਰ ਪ੍ਰਦੀਪ ਮੇਰੇ ਨਾਲ ਸੁੱਤਾ। ਮੈਨੂੰ ਲੱਗਿਆ ਮੈਂ ਅੱਜ ਹੀ ਸੁਹਾਗਣ ਹੋਈ ਸੀ। ਪਹਿਲਾਂ ਤਾਂ ਐਵੇਂ ਕਾਗਜ਼ੀ ਵਿਆਹ ਹੋਇਆ ਸੀ। ਅਸਲ ਮਿਲਣ ਤਾਂ ਅੱਜ ਹੋਇਆ ਸੀ। ਸਾਰੀ ਰਾਤ ਮੈਂ ਉਹਦੀ ਛਾਤੀ 'ਤੇ ਸਿਰ ਰੱਖ ਕੇ ਸੁੱਤੀ ਰਹੀ। ਸਵੇਰ ਹੋਈ ਤਾਂ ਆਪਣੀਆਂ ਉਂਗਲਾਂ ਨੂੰ ਦੰਦਾਂ ਨਾਲ ਕੱਟ-ਕੱਟ ਕੇ ਵੇਖਾਂ ਕਿ ਕਿਤੇ ਕੋਈ ਸੁਪਨਾ ਤਾਂ ਨਹੀਂ ਦੇਖਿਆ, ਪਰ ਇਹ ਸੱਚ ਸੀ। ਪ੍ਰਦੀਪ ਨੇ ਪਾਸਾ ਪਰਤਿਆ ਤੇ ਮੈਨੂੰ ਆਪਣੀਆਂ ਬਾਹਾਂ 'ਚ ਲੈ ਲਿਆ। "ਮਿੰਦੋ, ਕਿੰਨੇ ਕੁ ਪੈਸੇ ਨੇ ਤੇਰੇ ਕੋਲ?" ਉਹਨੇ ਹੌਲੀ ਜਿਹੇ ਪੁੱਛਿਆ। "ਜਦੋਂ ਦੇ ਬੀਜੀ ਗਏ ਨੇ, 4 ਵੀਕ ਦੀ ਤਨਖ਼ਾਹ ਪਈ ਐ," ਮੈਂ ਦੱਸਿਆ। "ਬੱਸ ਮੈਨੂੰ ਤਾਂ ਮਿੰਦੋ ਬੜੀ ਪ੍ਰੋਬਲਮ ਆ ਗਈ ਆ, ਕਾਫ਼ੀ ਪੈਸਿਆਂ ਦੀ ਜ਼ਰੂਰਤ ਐ।" ਉਹਨੇ ਚਿੰਤਾ ਨਾਲ ਆਖਿਆ। "ਕੀ ਪ੍ਰੋਬਲਮ ਆ ਗਈ ਜੀ ਤੁਹਾਨੂੰ?" ਮੈਨੂੰ ਵੀ ਚਿੰਤਾ ਨੇ ਘੇਰ ਲਿਆ। "ਬਿਜ਼ਨਸ ਵਿੱਚ ਘਾਟਾ ਪੈ ਗਿਆ ਯਾਰ। ਹੁਣ ਬੈਂਕ ਵਾਲੇ ਕਹਿੰਦੇ ਨੇ ਛੇਤੀ ਤੋਂ ਛੇਤੀ ਪੈਸੇ ਭਰ।" ਉਹ ਮੱਥੇ 'ਤੇ ਹੱਥ ਫੇਰਦਾ ਹੋਇਆ ਬੋਲਿਆ। "ਮੇਰੇ ਪੈਸੇ ਲੈ ਲਓ ਜੀ ਤੁਸੀਂ," ਮੈਂ ਕਿਹਾ। "ਇੰਨੇ ਕੁ ਪੈਸਿਆਂ ਨਾਲ ਕੀ ਬਣਨਾ ਏ, ਹੋਰ ਕਿੰਨੇ ਕੁ ਚਾਹੀਦੇ ਨੇ?" "ਉਹ ਤੇਰਾ ਗੋਲਡ ਜਿਹੜਾ ਮੰਮੀ ਨੇ ਦਿੱਤਾ ਸੀ ਤੇ ਇੰਡੀਆ ਵਾਲਿਆਂ ਨੇ।" ਉਹਨੇ ਅਚਾਨਕ ਕਿਹਾ। "ਮਤਲਬ ਮੇਰੇ ਗਹਿਣੇ?" ਮੈਂ ਕੁਝ ਦੇਰ ਚੁੱਪ ਰਹਿ ਕੇ ਬੋਲਿਆ। "ਕਿਉਂ, ਗਹਿਣੇ ਤੈਨੂੰ ਮੇਰੇ ਨਾਲੋਂ ਜ਼ਿਆਦਾ ਪਿਆਰੇ ਨੇ?" ਉਹਨੇ ਤਿਉੜੀਆਂ ਕੱਸੀਆਂ। "ਨਹੀਂ ਜੀ, ਮੈਂ ਤਾਂ ਐਂ ਨਹੀਂ ਕਿਹਾ। ਭਾਵੇਂ ਤੁਸੀਂ ਸਾਰੇ ਗਹਿਣੇ ਲੈ ਜਾਓ, ਤੁਹਾਡੀ ਚੀਜ਼ ਐ।" ਮੈਂ ਕੰਬਦੀ ਆਵਾਜ਼ ਨਾਲ ਕਿਹਾ। "But don't tell my mum, otherwise you know me very well." ਉਹਨੇ ਪਿਆਰ ਨਾਲ ਮੇਰੀ ਗੁੱਤ ਖਿੱਚੀ। ਮੈਂ ਗਹਿਣੇ ਪ੍ਰਦੀਪ ਨੂੰ ਦੇ ਦਿੱਤੇ ਤੇ ਆਪਣੀ ਤਨਖ਼ਾਹ ਵੀ। ਅੱਜ ਮੇਰਾ ਚਾਅ ਨਹੀਂ ਚੁੱਕਿਆ ਜਾ ਰਿਹਾ ਸੀ। ਮੇਰਾ ਪਤੀ ਅੱਜ ਮੇਰਾ ਹੋਇਆ ਸੀ। ਔਰਤ ਤਾਂ ਮਰਦਾਂ ਦੇ ਕਦਮਾਂ ਦੀ ਧੂੜ ਹੁੰਦੀ ਹੈ। ਉਹਦੇ ਵਾਸਤੇ ਗਹਿਣੇ ਕੀ, ਆਪਣੇ ਆਪ ਨੂੰ ਵੀ ਵੇਚ ਦਿੰਦੀ ਹੈ। ਆਦਮੀ ਦਾ ਮਨ ਜੋ ਜਿੱਤਣਾ ਹੋਇਆ, ਆਦਮੀ ਨੂੰ ਰਿਝਾਉਣਾ ਜੋ ਹੋਇਆ, ਜੋ ਔਰਤ ਦਾ ਪਹਿਲਾ ਤੇ ਆਖਰੀ ਫ਼ਰਜ਼ ਹੈ। ਜੇ ਘਰ 'ਚ ਪਤੀ ਨਹੀਂ ਖੁਸ਼, ਜੋ ਕਿ ਪਰਮੇਸ਼ਰ ਹੈ, ਤਾਂ ਰੱਬ ਵੀ ਨਹੀਂ ਖੁਸ਼। ਇਸ ਲਈ ਔਰਤ ਦਾ ਧਰਮ ਹੈ ਕਿ ਹਰ ਤਰੀਕਾ ਵਰਤ ਕੇ ਇਸ ਮਾਨਵ ਰੂਪੀ ਪਰਮੇਸ਼ਵਰ ਨੂੰ ਖੁਸ਼ ਰੱਖੇ, ਵਰਨਾ ਉਹਦਾ ਜੀਵਨ ਵਿਅਰਥ ਹੈ। ਸੱਚ ਕਿੰਨਾ ਸੁੱਖ ਮਿਲਦਾ ਪਤੀ ਦੀ ਸੇਵਾ ਕਰਕੇ। ਐਵੇਂ ਤਾਂ ਨਹੀਂ ਵੇਦਾਂ ਗ੍ਰੰਥਾਂ 'ਚ ਉਹਨੂੰ ਦੇਵਤਾ ਕਿਹਾ ਗਿਆ ਤੇ ਮੈਂ ਆਪਣੇ ਦੇਵਤਾ 'ਤੇ ਆਪਾ ਵਾਰਨ ਲਈ ਤਿਆਰ ਸੀ। ਮੈਂ ਇਹ ਬਾਜ਼ੀ ਹਾਰ ਕੇ ਜਿੱਤ ਲਈ ਸੀ। ਦੂਜੀ ਰਾਤ ਮੈਂ ਚੌਥੇ ਪਹਿਰ ਤੱਕ ਪ੍ਰਦੀਪ ਦੀ ਉਡੀਕ ਕਰਦੀ ਰਹੀ, ਪਰ ਉਹ ਨਾ ਆਇਆ। ਮੇਰਾ ਮਨ ਤਾਂ ਉਦਾਸ ਹੋਇਆ, ਪਰ ਕੋਈ ਕੰਮ ਪੈ ਗਿਆ ਹੋਊ ਸੋਚ ਕੇ ਮੈਂ ਖ਼ੁਦ ਨੂੰ ਤਸੱਲੀ ਦਿੱਤੀ। 5-6 ਦਿਨ ਲੰਘ ਗਏ, ਪ੍ਰਦੀਪ ਫਿਰ ਨਾ ਆਇਆ। ਮੈਂ ਰੋਜ਼ ਰਾਤ ਨੂੰ ਦੇਰ ਤੱਕ ਜਾਗਦੀ, ਡੋਰ ਖੜਕਣ ਦੀ ਉਡੀਕ ਕਰਦੀ ਰਹਿੰਦੀ। ਉਸ ਦਿਨ ਸ਼ੁੱਕਰਵਾਰ ਸੀ। ਮੈਂ ਕੰਮ ਤੋਂ ਬਾਹਰ ਨਿਕਲੀ ਬੱਸ ਫੜਨ ਲਈ ਬੱਸ ਸਟਾਪ ਵੱਲ ਵਧੀ, ਪਰ ਪ੍ਰਦੀਪ ਕਾਰ 'ਚ ਮੈਨੂੰ ਅੱਗੇ ਲੈਣ ਲਈ ਆਇਆ ਹੋਇਆ ਸੀ। "ਇੰਨੇ ਦਿਨ ਹੋ ਗਏ, ਤੁਸੀਂ ਘਰ ਨਹੀਂ ਆਏ?" ਮੈਂ ਭੱਜ ਕੇ ਕਾਰ 'ਚ ਬੈਠ ਗਈ। "ਬਿਜ਼ੀ ਹੋ ਗਿਆ ਸੀ, ਟਾਈਮ ਨਹੀਂ ਮਿਲਿਆ।"
ਆਖ ਕੇ ਉਹਨੇ ਕਾਰ ਸਟਾਰਟ ਕੀਤੀ। ਅੱਜ ਘਰ ਚਲੋ ਬੱਸ, ਹੁਣ ਨਹੀਂ ਮੈਂ ਕਿਤੇ ਜਾਣ ਦੇਣਾ। ਮੈਂ ਬੱਚੇ ਵਾਂਗ ਰਿਹਾੜ ਕੀਤੀ। ਉਹ ਮੇਰੇ ਨਾਲ ਘਰ ਆ ਗਿਆ। ਰਾਤ ਨੂੰ ਮੇਰੇ ਨਾਲ ਸੁੱਤਾ। ਸਵੇਰ ਹੁੰਦਿਆਂ ਹੀ ਮੇਰੀ ਤਨਖਾਹ ਲੈ ਕੇ ਵਾਪਸ ਚਲਾ ਗਿਆ। ਹੁਣ ਜਿਵੇਂ ਆਮ ਜਿਹੀ ਗੱਲ ਹੋ ਗਈ ਸੀ। ਉਹ ਹਫ਼ਤੇ 'ਚ ਇੱਕ ਦਿਨ ਘਰ ਆਉਂਦਾ, ਮੇਰੇ ਨਾਲ ਸੌਂਦਾ, ਪੈਸੇ ਲੈ ਕੇ ਚਲਾ ਜਾਂਦਾ। ਮੈਨੂੰ ਸੌਦਾ ਮਾੜਾ ਨਹੀਂ ਸੀ ਲੱਗਦਾ। ਪੈਸੇ ਮੈਂ ਕੀ ਕਰਨੇ ਸੀ, ਆਖਰ ਤਾਂ ਉਹ ਮੇਰਾ ਪਤੀ ਹੀ ਸੀ। ਚਲੋ ਇਸ ਬਹਾਨੇ ਘਰ ਤਾਂ ਆਉਂਦਾ। ਉਹਦੀ ਕੋਈ ਕਮਜ਼ੋਰੀ ਤਾਂ ਮੇਰੇ ਕੋਲ ਹੈ, ਵਰਨਾ ਲੰਡਨ ਦੇ ਅੰਗਰੇਜ਼ੀ ਬੋਲਣ ਵਾਲੇ ਮੁੰਡੇ ਨੂੰ ਮੇਰੇ ਵਰਗੀ ਅਨਪੜ੍ਹ ਕੁੜੀ ਕਿੱਥੇ ਪਸੰਦ ਆਉਣੀ ਸੀ। ਮੈਂ ਖੁਸ਼ ਸੀ ਉਹਦੇ ਝੂਠੇ ਪਿਆਰ ਤੋਂ, ਭਾਵੇਂ ਉਹ ਪੈਸਿਆਂ ਲਈ ਹੀ ਕੁਝ ਦੇਰ ਲਈ ਮੇਰੇ ਨਾਲ ਪਿਆਰ ਦਾ ਨਾਟਕ ਕਰਦਾ ਸੀ, ਪਰ ਉਸ ਨਾਟਕ 'ਚ ਜਿਵੇਂ ਮੈਂ ਅਸਲੀਅਤ ਲੱਭਣ ਲੱਗ ਪਈ ਸੀ। ਆਪਣੇ ਮਾੜੇ ਨਸੀਬਾਂ 'ਤੇ ਮੈਨੂੰ ਹੁਣ ਕੋਈ ਅਫ਼ਸੋਸ ਨਹੀਂ ਸੀ। ਚਲੋ ਝੂਠ ਦੇ ਸਹਾਰੇ ਹੀ ਜ਼ਿੰਦਗੀ ਲੰਘ ਜਾਏ ਤਾਂ ਕਿਹੜਾ ਮਾੜੀ ਐ, ਵਰਨਾ ਮੇਰੇ ਕੋਲ ਹੈ ਹੀ ਕੀ ਸੀ। ਦੁਨੀਆ ਦੀਆਂ ਅੱਧੀਆਂ ਤੋਂ ਵੱਧ ਔਰਤਾਂ ਤਾਂ ਸਭ ਕੁਝ ਜਾਣਦੇ ਬੁੱਝਦੇ ਹੋਏ ਵੀ ਇਹੀ ਝੂਠ ਦੇ ਆਸਰੇ ਜੀ ਜਾਂਦੀਆਂ ਨੇ ਕਿ ਉਹਨਾਂ ਦੇ ਮਰਦ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਭਾਵੇਂ ਉਹ ਸਾਹਮਣੇ ਵੀ ਦੂਜੀ ਤੀਵੀਂ ਲਿਆ ਕੇ ਬਿਠਾ ਦੇਣ, ਤਾਂ ਵੀ ਕਹੀ ਜਾਣਗੀਆਂ, ਮੇਰਾ ਪਤੀ ਸਿਰਫ਼ ਮੈਨੂੰ ਹੀ ਪਿਆਰ ਕਰਦਾ ਏ। ਕਿੰਨੀ ਵੱਡੀ ਤਸੱਲੀ ਦੇਈ ਰੱਖਦੀਆਂ ਨੇ ਆਪਣੇ ਆਪ ਨੂੰ। ਜਿਵੇਂ ਕਿਸੇ ਦੇ ਟੁੱਟਦੇ ਸਾਹਾਂ ਨੂੰ ਜੋੜਨ ਲਈ ਆਕਸੀਜਨ ਲਗਾ ਦਿੱਤੀ ਜਾਂਦੀ ਹੈ, ਉਵੇਂ ਹੀ ਕਈ ਵਾਰ ਬੰਦਾ ਮਰ ਰਹੇ ਰਿਸ਼ਤਿਆਂ ਨੂੰ ਝੂਠੀਆਂ ਤਸੱਲੀਆਂ ਤੇ ਬਨਾਵਟੀ ਸਾਹ ਦਿੰਦਾ ਰਹਿੰਦਾ। ਆਪਣੇ ਇਸ ਦਮ ਤੋੜ ਰਹੇ ਰਿਸ਼ਤੇ ਨੂੰ ਜਿੰਦਾ ਰੱਖਣ ਲਈ ਮੈਨੂੰ ਪ੍ਰਦੀਪ ਦੇ ਪਿਆਰ ਦੀ ਬਹੁਤ ਸਖ਼ਤ ਜ਼ਰੂਰਤ ਸੀ, ਭਾਵੇਂ ਝੂਠਾ ਹੀ ਸਹੀ। ਚਲੋ ਕਦੇ ਤਾਂ ਝੂਠ ਸੱਚ ਵੀ ਬਣੇਗਾ ਹੀ। ਕਹਿੰਦੇ ਨੇ ਕਿ ਜੇ ਇੱਕ ਝੂਠ 100 ਵਾਰ ਬੋਲਿਆ ਜਾਏ ਤਾਂ ਸੱਚ ਬਣ ਜਾਂਦਾ। ਇਹ ਪ੍ਰਦੀਪ ਦਾ ਝੂਠ ਸੀ ਜਾਂ ਮੇਰਾ ਸੱਚ, ਪਰ ਰੱਬ ਨੇ ਮੇਰੀ ਸੁਣ ਲਈ। ਮੈਂ ਪ੍ਰੈਗਨੈਂਟ ਹੋ ਗਈ। ਮੈਂ ਵਾਹਿਗੁਰੂ ਦਾ ਸ਼ੁਕਰ ਕੀਤਾ ਜਿਹਨੇ ਮੇਰੀ ਕੁੱਖ ਹਰੀ ਕਰ ਦਿੱਤੀ। ਤੇ ਮੇਰਾ ਵਸੇਵਾਂ ਇਸ ਘਰ 'ਚ ਹੋਣ ਦੇ ਚਾਂਸ ਵੱਧ ਗਏ ਸੀ। ਸਿਰ ਤੋਂ ਇੱਕ ਬੋਝ ਲੱਥਾ ਕਿ ਪ੍ਰਦੀਪ ਮੈਨੂੰ ਛੱਡ ਦਏਗਾ। ਭਲਾ ਆਪਣਾ ਬੱਚਾ ਕਿਹਨੂੰ ਪਿਆਰਾ ਨਹੀਂ ਹੁੰਦਾ। ਮੇਰੀ ਸੱਸ ਇੰਡੀਆ ਤੋਂ ਵਾਪਸ ਆ ਗਈ। ਐਨੀ ਛੇਤੀ ਢਿੱਡ ਵਧਾਉਣ ਦੀ ਕੀ ਲੋੜ ਪੈ ਗਈ ਸੀ? ਮੇਰੇ ਜਾਣ ਦੀ ਦੇਰ ਸੀ, ਜਦੇ ਖਸਮ ਨੂੰ ਕਾਬੂ 'ਚ ਕਰ ਲਿਆ। 2-4 ਸਾਲ ਕਮਾ ਕੇ ਆਪਣਾ ਘਰ-ਬਾਰ ਖਰੀਦ ਲੈਂਦੇ। ਸਾਰੀ ਉਮਰ ਮੇਰੇ ਸਿਰ 'ਤੇ ਹੀ ਤਾਂ ਨਹੀਂ ਬੈਠੇ ਰਹਿਣਾ। ਉਹ ਏਅਰਪੋਰਟ 'ਤੇ ਹੀ ਬੋਲਣ ਲੱਗ ਪਈ। ਮੈਂ ਕੀ ਕਹਿੰਦੀ? ਪ੍ਰਦੀਪ ਨੇ ਫਿਰ ਘਰ ਆਉਣਾ ਬੰਦ ਕਰ ਦਿੱਤਾ। ਉਵੇਂ ਹੀ ਕਰਨ ਲੱਗ ਪਿਆ ਜਿਵੇਂ ਪਹਿਲਾਂ ਕਰਦਾ ਸੀ, ਜਿਵੇਂ ਮਾਂ ਤੋਂ ਡਰਦਾ ਹੋਵੇ ਜਾਂ ਮਾਂ ਹੀ ਨਾ ਚਾਹੁੰਦੀ ਹੋਵੇ ਕਿ ਅਸੀਂ ਇਕੱਠੇ ਹੋਈਏ। ਹੌਲੀ-ਹੌਲੀ 8 ਮਹੀਨੇ ਲੰਘ ਗਏ ਤੇ ਮੈਂ ਕੰਮ ਤੋਂ ਛੁੱਟੀ ਲੈ ਲਈ। 10ਵੇਂ ਮਹੀਨੇ ਮੇਰੇ ਘਰ ਕੁੜੀ ਨੇ ਜਨਮ ਲਿਆ। ਸਾਰੇ ਟੱਬਰ ਦਾ ਮੂੰਹ ਉੱਡ ਗਿਆ, ਜਿਵੇਂ ਮੈਂ ਕੋਈ ਗੁਨਾਹ ਕੀਤਾ ਹੋਵੇ। ਸਭ ਨੇ ਮੇਰੇ ਨਾਲ ਬੋਲਣਾ ਛੱਡ ਦਿੱਤਾ। ਸਾਰੇ ਇਕੱਠੇ ਹੋ ਗਏ। ਤੇ ਮੈਂ ਫਿਰ ਇਕੱਲੀ ਰਹਿ ਗਈ। ਸ਼ਾਇਦ ਹੁਣ ਮੈਂ ਇਕੱਲੀ ਨਹੀਂ ਸੀ। ਹੁਣ ਮੇਰੀ ਧੀ ਮੇਰੇ ਨਾਲ ਸੀ, ਮੇਰੇ ਜਿਉਣ ਦਾ ਆਸਰਾ। ਮੈਨੂੰ ਹੁਣ ਉਹਨਾਂ ਦੀ ਜ਼ਿਆਦਾ ਪਰਵਾਹ ਵੀ ਨਹੀਂ ਰਹੀ ਸੀ। ਥੋੜ੍ਹੇ ਦਿਨਾਂ ਬਾਅਦ ਹੀ ਮੈਂ ਵਾਪਸ ਕੰਮ 'ਤੇ ਚਲੀ ਗਈ। ਸਾਡੇ ਕੰਮ 'ਤੇ ਇੱਕ ਨਵੀਂ ਜਨਾਨੀ ਨੇ ਆਉਣਾ ਸ਼ੁਰੂ ਕੀਤਾ ਸੀ, ਅਧਖੜ ਜਿਹੀ ਨੇ।
ਮੇਰੀ ਉਸ ਨਾਲ ਦੋਸਤੀ ਪੈ ਗਈ। ਗੱਲਾਂ-ਬਾਤਾਂ 'ਚ ਉਹਨੇ ਮੇਰੇ ਘਰ ਦਾ ਪਤਾ ਪੁੱਛਿਆ। "ਨੀ ਕਿਤੇ ਉਹੀ ਤਾਂ ਨਹੀਂ ਤੇਰੀ ਸੱਸ ਨਛੱਤਰ ਕੌਰ, ਭਾਰੀ ਜਿਹੀ, ਨਸੂੜਾ ਸਿੰਘ ਦੇ ਘਰੋਂ?" ਉਹ ਉੱਚੀ ਜਿਹੀ ਬੋਲੀ। ਧੰਨਵਾਦ।